ਚਿਆ ਨੂੰ ਇਹਨਾਂ ਨੇ ਫ੍ਰੀ ਜਿਹੜੀ ਆ ਕੋਚਿੰਗ ਦੇਣੀ ਆ ਆਈਐਸ ਦੀ ਪੀਸੀਐਸ ਆਈਐਸ ਜਿਹੜੇ ਵੀ ਕੰਪੀਟੀਸ਼ਨ ਚ ਬੱਚੇ ਜਾਂਦੇ ਨੇ ਉਹਨਾਂ ਦੀ ਇਹ ਕੋਚਿੰਗ ਜਿਹੜੀ ਉਹਨਾਂ ਨੂੰ ਫ੍ਰੀ ਦੇਣਗੇ ਮੈਂ ਸਮਝਣਾ ਬੜਾ ਏ ਛਲਾਗਾ ਜੋ ਕੰਮ ਆ ਗਵਰਨਮੈਂਟ ਸਕੂਲ ਦੇ ਬੱਚੇ ਵੀ ਸੋ ਕੋਈ ਤਾਂ ਇਨੀਸ਼ੀਏਟਿਵ ਲਿਆ ਜਾਊਗਾ ਮੈਂ ਕੋ ਅਸੀਂ ਲੈ ਰਹੇ ਆਂ ਜੀ ਅਸੀਂ ਲੈ ਰਹੇ ਆ ਤੁਸੀਂ ਵੇਖੋ ਅਸੀਂ ਵੇਖੋ ਕੋਚਿੰਗ ਸੈਂਟਰ ਜਿਹੜੇ ਬੱਚੇ ਸਾਡੇ ਨੇ ਤੁਸੀਂ ਵੇਖੋ ਇਹ ਹਰ ਇੱਕ ਬੱਚਾ ਜਿਹੜਾ ਹਰ ਇੱਕ ਮਾਪੇ ਹਰ ਇੱਕ ਪੇਰੈਂਟ ਸੇ ਮੰਨਦੀ ਏ ਸੋਚ ਹੁੰਦੀ ਏ ਕਿ ਮੇਰਾ ਬੱਚਾ ਜਿਹੜਾ ਕੁਆਲਟੀ ਐਜੂਕੇਸ਼ਨ ਲਏ ਉਹਦੇ ਤੋਂ ਬਾਅਦ ਚੰਗੇ ਫੀਲਡ ਚ ਜਾਵੇ ਪੇਰੈਂਟ ਪੈਸੇ ਖਰਚਦੇ ਨੇ ਬੜੀ ਮੁਸ਼ਕਲ ਚ ਰਹਿ ਕੇ ਵੀ ਪੈਸੇ ਖਰਚਦੇ ਨੇ ਸੋ ਅਸੀਂ ਆਪਦੇ ਆ ਪੰਜਾਬ ਚ ਐਫਜੀ ਇੰਸਟੀਚੂਟ ਬਣਾ ਰਹੇ ਆ ਸੋ ਨਾਲ ਜਿਹੜੇ ਮੈਂ ਸਭ ਇਹਨਾਂ ਪ੍ਰਾਈਵੇਟ ਜਿਹੜਾ ਇੰਸਟੀਚੂਟ ਕੋਲ ਬਣਾਉਂਦਾ ਜਿਸ ਤਰ੍ਹਾਂ ਇਹਨਾਂ ਨੇ ਇਹਨਾਂ ਨੇ ਅੱਜ ਜਲੰਧਰ ਚ ਫੰਕਸ਼ਨ ਰੱਖਿਆ ਸੋ ਇਹ ਬੜੇ ਹਰ ਤਰ੍ਹਾਂ ਦੀ ਸੇਵਾ ਜਿਹੜੀ ਸਮਾਜਿਕ ਕਰਦੇ ਆ ਜਿਹੜਾ ਇੰਸਟੀਚਿਊਟ ਆ ਜਿਹੜੇ ਸਾਡੀਆਂ ਬਿਲਡਿੰਗਾਂ ਵੀ ਨਹੀਂ ਚਾਹੀਏ ਸਰਕਾਰੀ ਸਕੂਲਾਂ ਦੀਆਂ ਬਿਲਡਿੰਗਾਂ ਨੇ ਇਹ ਉਹ ਵੀ ਮੇਰੀ ਕੰਸਿਸਟੈਂਸੀ 'ਚ 15 ਸਕੂਲ ਜਿਹੜੇ ਨੇ ਉਹ ਇਹ ਜਿਹੜੇ ਨੇ ਉਹਨਾਂ ਸਕੂਲਾਂ ਦੀ ਰਿਪੇਅਰ ਕਰ ਰਹੇ ਨੇ ਸੋ ਮੈਂ ਸਮਝਦਾ ਇਹ ਵੀ ਜਿਹੜੇ ਇੰਸਟੀਚਿਊਟ ਜਿਹੜੇ ਨੇ ਇਹਦੀਆਂ ਸੁਸਾਇਟੀਆਂ ਜਿਹੜੀਆਂ ਨੇ ਉਹਨਾਂ ਨੂੰ ਹਮੇਸ਼ਾ ਜਿਹੜਾ ਮਾਨਸਤਕਾਰ ਮਿਲਣਾ ਚਾਹੀਦਾ ਅੱਜ ਮੈਂ ਸਕੂਲਾਂ ਕਰਕੇ ਇੱਥੇ ਆਏ ਆਪਣੇ ਸਰਕਾਰੀ ਸਕੂਲਾਂ ਜਿਹੜੇ ਬੱਚੇ ਪਾਰਟਿਸਿਪੇਟ ਕਰ ਰਹੇ ਨੇ ਸੋ ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਇਹ ਵੀ ਸੇਵਾ ਬੱਚਿਆਂ ਦੀ ਸੇਵਾ ਵੀ ਲਓ ਸੋ ਇਹ ਵੇਖੋ ਅੱਜ ਇਹ ਬੜਾ ਵੱਡਾ ਕੰਪੀਟੀਸ਼ਨ ਜਨਤਦ ਦੇ ਕਰਾ ਰਹੇ ਨੇ ਸੋ ਇਹਨਾਂ ਨੇ 2019 ਇਹ ਵੀ ਫੈਸਲਾ ਕੀਤਾ ਹੈ ਕਿ ਅਸੀਂ ਜਿੰਨੇ ਵੀ ਬੱਚੇ ਜਿਹੜੇ ਨੇ ਜਿਹੜੇ ਗ੍ਰੈਜੂਏਸ਼ਨ ਪੂਰੀ ਕਰਨਗੇ ਟੋਪਰ ਹੋਣਗੇ ਉਹਨਾਂ ਸਾਰਿਆਂ ਬੱਚਿਆਂ ਨੂੰ ਫ੍ਰੀ ਕੋਚਿੰਗ ਅਸੀਂ ਇੱਥੇ ਕਰਾਉਣੀ ਆਈ ਹੈ ਇਸ ਦੀ ਸੋ ਮੈਂ ਸਮਝੀ ਨਾ ਬੜੀ ਵੱਡੀ ਗੱਲ ਆ ਬੜੀ ਚੰਗੀ ਗੱਲ ਆ ਸੋ ਬੜੀ ਸੇਵਾ ਵਾਲੀ ਗੱਲ ਆ ਸੋ ਮੈਂ ਤੁਹਾਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਠੀਕ ਜੀ ਕਰਦੇ ਉਹ ਗੱਲ ਆ ਜੀ ਇਕੱਠੀਆਂ ਕੇ ਪ੍ਰੋਟੈਸਟ ਸ਼ੁਰੂ ਕਰ ਰਹੇ ਕੀ ਗੱਲ ਦੀ ਉਹ ਗੱਲ ਦਿਆ ਜੀ ਗੱਲ ਆ ਅਸੀਂ ਪੰਜਾਬ ਦੀ ਐਜੂਕੇਸ਼ਨ ਨੂੰ ਵਿਕਤੀ ਨਹੀਂ ਆ ਅਸੀਂ ਬੱਚਿਆਂ ਦਾ ਭਵਿੱਖ ਵੇਖਣਾ ਆ ਅਸੀਂ ਇਹਨਾਂ ਨੂੰ ਨਹੀਂ ਵੇਖਣਾ ਅਸੀਂ ਆਪਣੇ ਟੀਚਰਾਂ ਨੂੰ ਸਾਡੇ ਸਕੂਲਾਂ ਦੇ ਟੀਚਰ ਜਿਹੜੇ ਨੇ ਆਪਣੇ ਸਕੂਲਾਂ 'ਚ ਕੰਮ ਕਰ ਰਹੇ ਨੇ ਸਾਰੇ ਹੁਣ ਯੂਨੀਅਨ ਇਹਨਾਂ ਨੂੰ ਨਹੀਂ ਵੇਖਣਾ ਅਸੀਂ ਆਪਣੇ ਟੀਚਰਾਂ ਨੂੰ ਸਾਡੇ ਸਕੂਲਾਂ ਦੇ ਟੀਚਰ ਜਿਹੜੇ ਨੇ ਆਪਣੇ ਸਕੂਲਾਂ 'ਚ ਕੰਮ ਕਰ ਰਹੇ ਨੇ ਸਾਰੇ ਹੁਣ ਯੂਨੀਅਨ ਦੇ ਵੇਖੋ ਹਰ ਨੂੰ ਰਾਈਟ ਹੈ ਡੈਮੋਕ੍ਰੇਸੀ ਆ ਹਰ ਨੂੰ ਰਾਈਟ ਹੈ ਤੁਹਾਨੂੰ ਮਜਾਰਾ ਕਰਨਾ ਇਹ ਸਾਡਾ ਜਿਹੜਾ ਨਾ ਸਾਡੇ ਰਾਈਟ ਹੈ ਅਸੀਂ ਡੈਮੋ ਡੈਮੋਕ੍ਰੇਸੀ 'ਚ ਰਹ ਰਹੇ ਹਾਂ ਸੋ ਸਾਡੀ ਡੈਮੋਕ੍ਰੇਸੀ ਬੜੀ ਸਟ੍ਰੌਂਗ ਹੈ ਜੀ ਸੋ ਅਸੀਂ ਯਾਦ ਰ ਜਿਹੜਾ ਮਰਜੀ ਆਪਣੀ ਗੱਲ ਕਰ ਸਕਦਾ ਜਿਹੜਾ ਮਰਜੀ ਆਪਣੀ ਗੱਲ ਕਹਿ ਸਕਦਾ ਸੋ ਇਹਨਾਂ ਨੂੰ ਕਹਿੰਦੇ ਹੋ ਸਰਕਾਰ ਜਿਹੜੀ ਆ ਜਾਇਜ਼ ਮੰਗਾਂ ਜਿਹੜੀਆਂ ਨੇ ਜਾਇਜ਼ ਮੰਗਾਂ ਜਿਹੜੀਆਂ ਨੇ ਅਸੀਂ ਵੈਸੇ ਮੰਨ ਰਹੇ ਆ ਅਸੀਂ ਨਾ ਹੀ ਨਹੀਂ ਕਰ ਰਹੇ ਸੋ ਕੱਲਿਆ ਇਹਨਾਂ ਨੂੰ ਚਾਹੀਦਾ ਬੱਚਿਆਂ ਨੂੰ ਭੇਤ ਨੂੰ ਵੇਖਣਾ ਚਾਹੀਦਾ ਬੱਚੇ ਜਿਹੜੇ ਨੇ ਇਹਨਾਂ ਦੇ ਵੀ ਬੱਚੇ ਨੇ ਤੁਹਾਡੇ ਵੀ ਬੱਚੇ ਨੇ ਸਾਡੇ ਵੀ ਬੱਚੇ ਨੇ ਬੱਚੇ ਸਾਂਝੇ ਨੇ ਪੰਜਾਬ ਦੇ ਚਾਹੇ ਸਰਕਾਰੀ ਸਕੂਲਾਂ ਦੇ ਚਾਹੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਸਾਰਿਆਂ ਦੇ ਸਾਂਝ ਨੇ ਬੱਚਿਆਂ ਦੇ ਭੇਤ ਲਈ ਬੱਚਿਆਂ ਦੀ ਐਜੂਕੇਸ਼ਨ ਲਈ ਕਿਸੇ ਨੂੰ ਸ਼ਾਸਤ ਨਹੀਂ ਕਰਦੀ ਚਾਹੀਦੀ ਹਾਂ ਥੈਂਕ ਯੂ ਜੀ ਥੈਂਕ ਯੂ ਸਰ ਸਰਕਾਰੀ ਸਕੂਲਾਂ 'ਚ ਪੜ੍ਹੇ ਬੱਚੇ ਜਿਹੜੇ ਨੇ ਆਈਐਸ ਵੀ ਬਣੇ ਆ ਆਈਪੀਐਸ ਵੀ ਬਣੇ ਨੇ ਕਈ ਕਈ ਚੰਗੇ ਫੀਲਡ ਚ ਜਿਹੜੇ ਨੇ ਉਹ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਹੁਣ ਵੀ ਜਾ ਰਹੇ ਪਹਿਲਾਂ ਵੀ ਗਏ ਨੇ ਤੇ ਸਾਇੰਸ ਸਿਟੀ ਅੱਜ ਵੀ ਇਸ ਪ੍ਰੋਗਰਾਮ ਚ ਵੇਖੋ ਸਾਡੇ ਸਰਕਾਰੀ ਸਕੂਲ ਦੇ ਬੱਚੇ ਹੁਣੇ ਕਿੱਦਾਂ ਜਿਹੜਾ ਟਫ ਕੁਐਸਚਨ ਸੀ ਉਹਦਾ ਆਨਸਰ ਉਹਨੇ ਬਿਲਕੁਲ ਬੱਚੇ ਨੇ ਠੀਕ ਦਿੱਤਾ ਹੈ ਜਲੰਧਰ ਦੇ ਬੱਚੇ ਨੇ ਸਾਇੰਸ ਸਿਟੀ ਚ ਵਿਗਿਆਨ ਯਾਤਰਾ ਚਲਦੀ ਹੈ ਤੁਹਾਨੂੰ ਨੋਟਿਸ ਹੋਏਗਾ ਪਰ ਉਹਦੇ ਨੇ ਟਰਾਂਸਪੋਰਟੇਸ਼ਨ ਫੰਡਸ ਰੁਕਣ ਕਰਕੇ ਉਹ ਸਰਕਾਰੀ ਬੱਚੇ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਲੈ ਕੇ ਜਾਂਦੇ ਸਾਇੰਸ ਸਿਟੀ ਕੋਈ ਕੋਈ ਮੁਸ਼ਕਲ ਨਹੀਂ ਆਉਂਦੀ ਜੀ ਆਏਗੀ ਇਸ ਫੰਡ ਟਰਾਂਸਪੋਰਟੇਸ਼ਨ ਦੇ ਨਾ ਫੰਡਸ ਨਹੀਂ ਆ ਰਹੇ ਕਾਫੀ ਦੇਖੋ ਕੋਈ ਕਰਨ ਭੇਜ ਦਿੰਦੇ ਆ ਜੀ ਤੇ ਕਦੇ ਕੋਈ ਨਾ ਕੋਈ ਮੁਸ਼ਕਿਲ ਆਉਂਦੀ ਆ ਉਹ ਅਸੀਂ ਸੋਲਵ ਮੈਂ ਕਰ ਦਿੰਨਾ ਜੋ ਛੱਡੇ ਮੇਰੇ ਨੋਟ ਚ ਨਹੀਂ ਉਹ ਸੋਲੂ ਚਿੱਟੀ ਜਾਏਗੀ ਸੋ ਅੱਜ ਦਾ ਜਿਹੜਾ ਫੰਕਸ਼ਨ ਹੈ ਵੇਖੋ ਪਹਿਲੋਂ ਦੇ ਮੀਡੀਆ ਦਾ ਇਹ ਵੀ ਫਰਜ਼ ਮੰਨਦਾ ਹੈ ਵੀ ਜਿਹੜਾ ਕੋਈ ਫੰਕਸ਼ਨ ਹੈ ਉਹਦੇ ਬਾਰੇ ਪੁੱਛਿਆ ਜਾਵੇ ਕਿੰਨਾ ਵਧੀਆ ਫੰਕਸ਼ਨ ਜਿਹੜਾ ਇਹਨਾਂ ਨੇ ਅਰੇਂਜ ਕੀਤਾ ਸੋ ਸਾਡੇ ਇਹ ਜਿਹੜੀ ਬਣੀ ਹੈ ਇੰਸਟੀਚੂਟ ਬਣਿਆ ਸੋਫੀਆ ਇੰਸਟੀਚੂਟ ਜਿਹੜਾ ਜਿਹੜੇ ਸਾਡੇ ਕ੍ਰਿਸ਼ਨ ਭਰਾ ਜਿਹੜੇ ਨੇ ਉਹਨਾਂ ਨੇ ਇਹ ਸਟਾਰਟ ਕੀਤਾ ਮੈਨੂੰ ਮੇਜਿਆ ਵੀ ਸਾਡੇ ਹਿੰਦੁਸਤਾਨ ਦਾ ਪਹਿਲਾ ਇੱਥੇ ਜਿਹੜਾ ਕੰਪੀਟੀਸ਼ਨ ਹੋ ਰਿਹਾ ਇਹਨਾਂ ਬੱਚਿਆਂ ਨੂੰ ਜਿਹੜੇ ਬੱਚੇ ਜਿਹੜੇ ਨੇ ਟਾਪਰ ਅੱਜ ਦੇ ਕੰਪੀਟੀਸ਼ਨ ਚ ਟਾਪਰ ਹੋਣਗੇ ਉਹਨਾਂ ਬੱਚਿਆਂ ਨੂੰ ਇਹਨਾਂ ਨੇ ਫ੍ਰੀ ਜਿਹੜੀ ਆ ਕੋਚਿੰਗ ਦੇਣੀ ਆ ਆਈਐਸ ਦੀ ਪੀਸੀਐਸ ਆਈਐਸ ਜਿਹੜੇ ਵੀ ਕੰਪੀਟੀਸ਼ਨ ਚ ਬੱਚੇ ਜਾਂਦੇ ਨੇ ਉਹਨਾਂ ਦੀ ਇਹ ਕੋਚਿੰਗ ਜਿਹੜੀ ਉਹਨਾਂ ਨੂੰ ਫ੍ਰੀ ਦੇਣਗੇ ਮੈਂ ਸਮਝਣਾ ਬੜਾ ਏ ਇਲਾਕਾ ਜੋ ਕਾਮਿਆ ਗਵਰਨਮੈਂਟ ਸਕੂਲ ਦੇ ਬੱਚੇ ਵੀ ਜੀ ਪੰਜਾਬ ਸਰਕਾਰ ਨੇ ਕੋਈ ਤਾਂ ਇਨੀਸ਼ੀਏਟ ਲਿਆ ਜਾਊਗਾ ਵੇਖੋ ਅਸੀਂ ਲੈ ਰਹੇ ਹਾਂ ਜੀ ਅਸੀਂ ਲੈ ਰਹੇ ਹਾਂ ਤੁਸੀਂ ਵੇਖੋ ਅਸੀਂ ਵੇਖੋ ਕੋਚਿੰਗ ਸੈਂਟਰ ਜਿਹੜੇ ਬੱਚੇ ਸਾਡੇ ਨੇ ਤੁਸੀਂ ਵੇਖੋ ਵੀ ਹਰ ਇੱਕ ਬੱਚਾ ਜਿਹੜਾ ਹਰ ਇੱਕ ਬਾਪ-ਬਾਪ ਹਰ ਇੱਕ ਪੇਰੈਂਟ ਸੇ ਮੰਨਦੀ ਏ ਸੋਚ ਹੁੰਦੀ ਏ ਕਿ ਮੇਰਾ ਬੱਚਾ ਜਿਹੜਾ ਕੁਆਲਿਟੀ ਐਜੂਕੇਸ਼ਨ ਲਏ ਉਹਦੇ ਤੋਂ ਬਾਅਦ ਚੰਗੇ ਫੀਲਡ ਚ ਜਾਵੇ ਪੇਰੈਂਟਸ ਪੈਸੇ ਖਰਚਦੇ ਨੇ ਬੜੀ ਮੁਸ਼ਕਲ ਚ ਰਹਿ ਕੇ ਵੀ ਪੈਸੇ ਖਰਚਦੇ ਨੇ ਸੋ ਅਸੀਂ ਅਭੀਆ ਪੰਜਾਬ ਚ ਐਫਜੀ ਇੰਸਟੀਚੂਟ ਬਣਾ ਰਿਹਾ ਸੋ ਨਾਲ ਜਿਹੜੇ ਮੈਂ ਸਮਝਣਾ ਪ੍ਰਾਈਵੇਟ ਜਿਹੜਾ ਇੰਸਟੀਚੂਟ ਕੋਈ ਬਣਾਉਂਦਾ ਜਿਸ ਤਰ੍ਹਾਂ ਇਹਨਾਂ ਨੇ ਇਹਨਾਂ ਨੇ ਆ ਜਲੰਧਰ ਚ ਫੰਕਸ਼ਨ ਰੱਖਿਆ ਸੋ ਇਹ ਬੜੇ ਹਰ ਤਰ੍ਹਾਂ ਦੀ ਸੇਵਾ ਜਿਹੜੀ ਸਮਾਜਿਕ ਕਰਦੇ ਆ ਜਿਹੜਾ ਇੰਸਟੀਚੂਟ ਆ ਜਿਹੜੇ ਸਾਡੀਆਂ ਬਿਲਡਿੰਗਾਂ ਵੀ ਨੇ ਚਾਹੇ ਸਰਕਾਰੀ ਸਕੂਲਾਂ ਦੀਆਂ ਬਿਲਡਿੰਗਾਂ ਨੇ ਇਹ ਉਹ ਵੀ ਮੇਰੀ ਕੰਸਿਸਟੈਂਸੀ 'ਚ 15 ਸਕੂਲ ਜਿਹੜੇ ਨੇ ਉਹ ਇਹ ਜਿਹੜੇ ਨੇ ਉਹਨਾਂ ਸਕੂਲਾਂ ਦੀ ਰਿਪੇਅਰ ਕਰ ਰਹੇ ਨੇ ਸੋ ਮੈਂ ਸਮਝਦਾ ਇਹ ਵੀ ਜਿਹੜੇ ਇੰਸਟੀਚਿਊਟ ਜਿਹੜੇ ਨੇ ਇਹ ਵੀ ਜੀਆਂ ਸੁਸਾਇਟੀਆਂ ਜਿਹੜੀਆਂ ਨੇ ਉਹਨਾਂ ਨੂੰ ਹਮੇਸ਼ਾ ਜਿਹੜਾ ਮਾਨਸਤਕਾਰ ਮਿਲਣਾ ਚਾਹੀਦਾ ਅੱਜ ਮੈਂ ਸਕੂਲਾਂ ਕਰਕੇ ਇੱਥੇ ਆਇਆ ਆਪਣੇ ਸਰਕਾਰੀ ਸਕੂਲਾਂ ਜਿਹੜੇ ਬੱਚੇ ਪਾਰਟਿਸਿਪੇਟ ਕਰ ਰਹੇ ਨੇ ਸਾਡਾ ਫਿਰ ਵੀ 7 ਨੰਬਰ ਆ ਐਜੂਕੇਸ਼ਨ ਜੋ ਵੀ ਸਾਡਾ ਨੰਬਰ ਆ ਇਹ ਨਹੀਂ ਵੀ ਐਜੂਕੇਸ਼ਨ ਸਾਡੀ ਜਿਹੜੀ ਆ ਦੂਜੀਆਂ ਕੁਆਲਟੀ ਵੇਖੋ ਕੁਆਲਟੀ ਆਫ ਐਜੂਕੇਸ਼ਨ ਸਾਡੀ ਬਹੁਤ ਵਧੀਆ ਹੈ ਉਹਦਾ ਸਰਵੇਖਣ ਵੀ ਵੇਖੋ ਠੀਕ ਆ ਇਹ ਨਹੀਂ ਵੀ ਉਹਨਾਂ ਕਹਿਆ ਵੀ ਬਹੁਤ ਮਾੜਾ ਪੰਜਾਬ ਦਾ 7ਵੇਂ ਨੰਬਰ ਤੇ ਸਾਨੂੰ ਉਹਨਾਂ ਨੇ ਦਿੱਤਾ ਸੋ ਸਟੇਟਾ ਕਿਦੀਆਂ ਨੇ ਜੇ 7ਵਾਂ ਨੰਬਰ ਵੀ ਸਾਡਾ ਆ ਗਿਆ ਹੌਲੀ ਹੌਲੀ ਤੁਸੀਂ ਫਿਕਰ ਨਾ ਕਰੋ ਅਸੀਂ ਸਾਲ ਨਹੀਂ ਲੱਗਣਾ ਸਾਲ ਤੋਂ ਪਹਿਲਾਂ ਪਹਿਲਾਂ ਅਸੀਂ ਪਹਿਲੇ ਨੰਬਰ ਤੇ ਆਵਾਂਗੇ ਜਿਹੜਾ ਦੂਜਾ ਦੁਸਰੀਆ ਸਰਵੇਖਾ ਪੰਜਾਬ ਦਾ ਪਹਿਲਾ ਨੰਬਰ ਹੋਊਗਾ ਐਜੂਕੇਸ਼ਨ ਉਹਦੀ ਕਿਤਾਬਾਂ ਨੂੰ ਲੈ ਕੇ ਪਟੇਸਟ ਹੋਇਆ ਬਾਹਰ ਵੇਖੋ ਕੋਈ ਬਦੀਆਂ ਕੋਈ ਕਿਤਾਬਾਂ ਮੈਨੂੰ ਤਾਂ ਪਤਾ ਨਹੀਂ ਮੈਂ ਤੇ ਵੇਖਿਆ ਨਹੀਂ ਕਿੱਥੇ ਹੋਇਆ ਜੀ ਮੇਰੇ ਮਗਰੋਂ ਮੇਰੇ ਮੇਰੀ ਮੈਨੂੰ ਕੋਈ ਪਿਆਰੀ ਬਹਿ ਕੇ ਇਹਨਾਂ ਨੇ ਕੰਮ ਬੇ ਕੰਮ ਹੀ ਪ੍ਰੈਸ ਕਰਦਾ ਹੈ ਦਾਲਿਆ ਵੇਖੋ ਮੇਰੇ ਸਾਹਮਣੇ ਕੋਈ ਨਹੀਂ ਹੋਇਆ ਜੇ ਮਗਰੋਂ ਕੇ ਇਹਨੇ ਕੀ ਕੀਤਾ ਹੋਗਾ ਤੇ ਵੇਖੋ ਰਾਈਟ ਹੈ ਡੈਮੋਕ੍ਰੇਸੀ ਹੈ ਸਾਡਾ ਮੁਲਕ ਜਿਹੜਾ ਉਹ ਰਾਈਟ ਹੈ ਕੋਈ ਬੰਦਾ बस पहुंच ਰਹੀਆਂ ਜੀ ਅਸੀਂ ਵਰਤੀਆਂ ਜਿਹੜੀਆਂ ਸੀ ਪਹਿਲਾਂ ਹੀ ਪਛਾਣਦੇ ਹੁੰਦੇ ਸੀ ਥੋੜਾ ਜਿਹਾ ਸਿਸਟਮ 'ਚ ਖਰਾਬੀ ਆ ਗਈ ਅਸੀਂ ਪੈਸੇ ਜਿਹੜੇ ਸੀ ਪ੍ਰਿੰਸੀਪਲਾਂ ਦੇ ਅਕਾਊਂਟ 'ਚ ਭੇਜਦੇ ਜਿਸ ਤਰ੍ਹਾਂ ਅੱਗੇ ਭੇਜਦੇ ਸੀ ਤੁਹਾਡੇ মিডিਆ ਵਾਲੇ ਸਾਡੇ ਪਠਾਨਕੋਟ ਸਕੂਲ 'ਚ ਗਏ ਉੱਥੋਂ ਬੱਚਿਆਂ ਨੂੰ ਜਾ ਕੇ ਪੁੱਛਿਆ ਕਿ ਇਹ ਵਰਤੀਆਂ ਜਿਹੜੀਆਂ ਕਿਸ ਤਰ੍ਹਾਂ ਤੁਹਾਨੂੰ ਮਿਲੀਆਂ ਉਹਨਾਂ ਬੱਚਿਆਂ ਨੇ ਆਖਿਆ ਸੀ ਪੈਸੇ ਦੇ ਰਹੇ ਆ 450 ਰੁਪਇਆ ਪ੍ਰਿੰਸੀਪਲ ਨੂੰ ਅਸੀਂ ਦੇ ਰਹੇ ਹਾਂ ਜਦੋਂ মিডিਆ ਦੇ ਥਰੂ ਸਾਨੂੰ ਪਤਾ ਲੱਗਾ ਅਸੀਂ ਸਾਰਾ ਵੇਖਿਆ ਪ੍ਰਿੰਸੀਪਲ ਤੇ ਐਕਸ਼ਨ ਲਿਆ ਹੋਰ ਸਕੂਲ ਜਿਹੜੇ ਇੱਕ ਦੋ ਸੀ ਉਹਨਾਂ ਸਕੂਲਾਂ ਦੇ ਐਕਸ਼ਨ ਆ ਫਿਰ ਅ ਜਿਸਟਮ ਜਿਹੜਾ ਮੈਂ ਆਪ ਆਖਿਆ ਇਹਨੂੰ ਚੇਂਜ ਕਰੋ ਜੇ ਵਰਦੀਆਂ ਬੱਚਿਆਂ ਨੂੰ ਪੈਸੇ ਲਾ ਕੇ ਦੇਣੀਆਂ ਸਟਾਫ ਪ੍ਰਿੰਸੀਪਲਾਂ ਨੇ ਤੇ ਫਿਰ ਸਾਡੇ ਪੈਸੇ ਦੇਣ ਦੀ ਕੀ ਫਾਇਦਾ ਸੋ ਇਸ ਕਰਕੇ ਅਸੀਂ ਉਹ ਸਿਸਟਮ ਜਿਹੜਾ ਚੇਂਜ ਕਰਨਾ ਥੋੜਾ ਟਾਈਮ ਲੱਗਦਾ 20 25 ਸਾਲ ਲੱਗਦੇ ਨੇ ਹੁਣ ਸਾਰੀਆਂ ਜਿਹੜੀਆਂ ਨੇ ਸਾਰੀਆਂ ਵੇਖੋ ਯੂਨੀਫਾਰਮ ਟੈਂਡਰ ਲਾਤਾ ਸਾਰੀਆਂ ਯੂਨੀਫਾਰਮ ਜਿਹੜੀਆਂ ਅਪਸ ਦੇ ਦਸਤਾਂਜ ਵਿੱਚ ਸਾਰੇ ਬੱਚਣ ਮਿਲ ਜਾਣੀਆਂ ਜੋ ਜੱਤਰਲੇ ਜੀ ਕਿ ਤੁਸੀਂ ਕਿਆ ਸੀ ਬੱਚੇ ਕਰਨੇ ਆ ਹਾਂ ਕਰ ਰਹੇ ਆ ਜੀ ਉਹ ਕੈਬਨਟੇ ਚ ਜਾ ਰਿਹਾ ਜੀ ਉਹ ਅਸੀਂ ਅਗਲੇ ਮਹੀਨੇ ਜਿਹੜੇ ਉਹਨਾਂ ਨੂੰ ਪੂਲ ਪੇਸਕੇਲ ਸਾਰਾ ਫੁੱਲ ਮਿਲਣਾ ਉਹਨਾਂ ਨੂੰ ਹਾਂ ਸਰ ਜਿਹਨਾਂ ਦੇ ਮਸਲੇ ਮਸਲੇ ਦੇ ਬੜੇ ਬੜੇ ਤੁਸੀਂ ਤੁਹਾਨੂੰ ਲੱਗਦਾ ਜੀ ਸਾਡੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਬੱਚੇ ਲੈਵਲ ਇਹ ਹੋ ਜਾਏਗਾ ਕੋਈ ਇਹ ਤੋਂ ਵਧੀਆ ਜੀ ਸਾਡੇ ਲੈਵਲ ਜੀ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਆਏ ਨੇ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਨੇ ਬੜੇ ਅੱਗੇ ਜਾ ਰਹੇ ਨੇ ਸੋ ਗੱਲ ਤੁਸੀਂ ਵੇਖੋ ਪਹਿਲਾਂ ਵੀ ਇਹ ਐਦਾਂ ਨਹੀਂ ਪਹਿਲਾਂ ਵੀ ਜਿੰਨੇ ਬੱਚੇ ਪਿੰਡਾਂ 'ਚ ਉਹ ਐਜੂਕੇਸ਼ਨ ਜਿੰਨਾਂ ਨੇ ਲਈ ਆ ਪਹਿਲਾਂ ਵੀ ਲਈ ਆ ਅੱਜ ਤੋਂ 40 ਸਾਲ 50 ਸਾਲ ਪਹਿਲਾਂ ਵੀ ਲਈ ਆ ਜੀ ਪਿੰਡਾਂ ਦੇ ਪੜੇ ਆ ਸਕੂਲਾਂ 'ਚ ਅਸੀਂ ਵੀ ਪਿੰਡਾਂ 'ਚ ਆਏ ਆ ਪੜ ਕੇ ਤੋਂ ਉੱਥੇ ਉੱਥੋਂ ਦੇ ਬੱਚੇ ਜਿਹੜੇ ਇੰਜੀਨੀਅਰ ਬਣੇ ਪਿੰਡਾਂ ਦੇ ਡਾਕਟਰ ਵੀ ਬਣੇ ਸਰਕਾਰੀ ਸਕੂਲਾਂ 'ਚ ਪੜੇ ਬੱਚੇ ਜਿਹੜੇ ਨੇ ਆਈਐਸ ਵੀ ਬਣੇ ਆ ਆਈਪੀਐਸ ਵੀ ਬਣੇ ਨੇ ਕਈ ਕਈ ਚੰਗੇ ਫੀਲਡ 'ਚ ਜਿਹੜੇ ਨੇ ਉਹ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਹੋਣ ਹੀ ਜਾ ਰਹੇ ਪਹਿਲਾਂ ਹੀ ਗਏ ਨੇ ਅੱਜ ਵੀ ਇਸ ਪ੍ਰੋਗਰਾਮ ਚ ਦੇਖੋ ਸਾਡੇ ਸਰਕਾਰੀ ਸਕੂਲ ਦੇ ਬੱਚੇ ਹੁਣੇ ਕਿੱਦਾਂ ਜਿਹੜਾ